ਜੀ।
hockey ਮੈਂ ਦੇਖਿਆ ਤੁਸੀਂ ਮੈਚ ਦੇਖ ਰਹੇ ਸੀ ਬੜੇ ਇੰਟਰਸਟ ਨਾਲ ਤੇ ਸਿੰਘ ਜੇ ਪੂਰੇ।
ਜਦੋਂ ਕੋਈ ਮੈਚ ਮੈਂ hockey ਦੇਖ ਰਿਹਾ ਹਾਂ ਤਾਂ ਮੈਂ ਕਿਸੇ ਵੱਲ ਨਹੀਂ ਦੇਖਦਾ ਕਿ ਕੌਣ ਮੈਨੂੰ ਦੇਖ ਰਿਹਾ।
ਬਿਲਕੁਲ, ਮੈਂ ਦੇਖ ਰਿਹਾ ਸੀ ਤੇ ਤੁਸੀਂ ਮੇਰੇ ਵੱਲ ਨਹੀਂ ਦੇਖ ਰਹੇ ਸੀ ਉਦੋਂ, ਕਿਉਂਕਿ ਤੁਸੀਂ hockey ਵੱਲ ਦੇਖ ਰਹੇ ਸੀ। ਉਹਦੀ ਵੀ ਕੋਈ ਅਪਡੇਸ਼ਨ ਸਾਨੂੰ ਦੇ ਦਿਓ।
ਜੀ, hockey ਦੇ ਵਿੱਚ ਇੰਡੀਆ ਲੂਜ਼ ਕਰ ਗਿਆ ਮੈਚ ਬੈਲਜੀਅਮ ਤੋਂ। ਬੈਲਜੀਅਮ ਦੀ ਟੀਮ ਜਿਹੜੀ ਹੈ ਨਾ, ਉਹ ਬੈਲਜੀਅਮ ਨਹੀਂ ਹੈਗੀ, ਉਹ ਬੇਰਹਿਮ ਟੀਮ ਆ, ਦਰੜ ਦਿੰਦੀ।
ਹੂੰ।
ਉਹਨਾਂ ਨੇ ਆਸਟ੍ਰੇਲੀਆ ਵਾਲਿਆਂ ਨੂੰ ਵਾਹਣੇ ਪਾਈ ਰੱਖਿਆ।
ਜੀ।
ਪਿੱਛੇ ਜੇ ਇੱਕ ਮੈਚ ਹੋਇਆ ਜਿਹੜਾ ਓਲੰਪਿਕ ਦਾ ਪੂਲ ਮੈਚ, ਉਹਦੇ 'ਚ ਆਸਟ੍ਰੇਲੀਆ ਨੂੰ ਤੇ ਪੂਰਾ ਉਹਨਾਂ ਨੇ ਧੂੰਆਂ ਕਢਾ ਛੱਡਿਆ ਤੇ ਇੰਡੀਆ ਨੇ ਤੇ ਇੱਕ ਮੌਕੇ ਤੇ ਲੀਡ ਲੈ ਲਈ।
ਹੂੰ।
ਮੈਂ ਪਹਿਲੇ ਜਿਹੜਾ ਪਹਿਲਾ ਕੁਆਟਰ ਸੀਗਾ, ਉਸ ਤੋਂ ਬਾਅਦ ਇੱਕ ਪੋਸਟ ਪਾ ਦਿੱਤੀ, ਉੱਥੇ ਮੈਂ ਬੈਠਾ ਸਾਂ ਕਿਤੇ ਤੇ ਮੈਂ ਆਖਿਆ ਵੀ ਲਓ ਵੀ ਮਿੱਤਰੋ, ਇਹ ਜਿਹੜਾ ਟਰਾਂਸਫਾਰਮਰ ਆ ਨਾ, ਇਹਦੇ ਨਾਲ ਟਕਰਾ ਕੇ ਵੀ ਇਹ ਝਟਕੇ ਤੋਂ ਬਚ ਗਏ ਆ ਪਹਿਲੇ ਕੁਆਟਰ 'ਚ, ਤੇ ਹੁਣ ਉਲਟ ਫੇਰ ਹੋ ਸਕਦਾ।
ਜੀ। ਹੂੰ।
ਤੇ ਉਹੀ ਗੱਲ ਹੋਈ, ਸੈਕੰਡ ਕੁਆਟਰ ਦੇ ਵਿੱਚ ਲੀਡ ਲੈ ਲਈ ਇੰਡੀਆ ਨੇ।
ਜੀ।
ਪਰ ਬੈਲਜੀਅਮ ਟੀਮ ਜਿਹੜੀ ਆ ਕਮਬੈਕ ਕਰ ਜਾਂਦੀ ਆ, ਬਹੁਤ ਸਟਰੋਂਗ ਟੀਮ ਆ। ਤੇ ਇੰਡੀਅਨ ਜਿਹੜੇ ਖਿਡਾਰੀ ਆ ਕੁਝ ਖਾਸ ਮੌਕਿਆਂ ਤੇ ਹਾਲੇ ਖੇਡੇ ਜ਼ਬਰਦਸਤ ਆ।
ਜੀ।
ਬੈਲਜੀਅਮ ਨੂੰ 2-1 ਨਾਲ ਰੋਕ ਦੇਣਾ, ਉਹਨਾਂ ਤੇ ਲੀਡ ਲੈਣੀ, ਉਹਨਾਂ ਨੂੰ ਵਕਤ 'ਚ ਪਾਈ ਰੱਖਣਾ।
ਹੂੰ। ਜੀ।
ਪਰ ਜਿੱਦਾਂ ਸੁਖਜੀਤ ਖੇਡਿਆ ਅੱਜ,
ਜੀ।
ਸੁਖਾ ਜਿਵੇਂ ਖੇਡਿਆ ਅੱਜ, ਜੇ ਉਸ ਤਰ੍ਹਾਂ ਕੋਈ ਹੋਰ ਕਲਿੱਕ ਕਰ ਜਾਂਦਾ ਨਾ, ਖਾਸ ਤੌਰ ਤੇ ਅਟੈਕਿੰਗ 'ਚ, ਕਿਉਂਕਿ hockey ਦੀ ਆਪਾਂ ਨੂੰ ਥੋੜੀ ਜਿਹੀ ਸਮਝ ਹੈਗੀ ਆ, hockey ਦੇ ਰਿਜ਼ਲਟ ਨਹੀਂ ਹੁੰਦੇ ਇਕੱਲੇ।
ਹੂੰ। ਜੀ ਜੀ।
hockey ਦੇ ਵਿੱਚ ਨਾ ਜੋ ਜ਼ੋਰ ਲੱਗਦਾ, ਜੋ ਤਕਨੀਕ ਭਿੜਦੀ ਹੈ, ਉਹਨੂੰ ਬਰੀਕ ਅੱਖ ਨਾਲ ਵੇਖੋਗੇ ਨਾ, ਫਿਰ ਪਤਾ ਲੱਗਦਾ ਕਿ ਬੈਲਜੀਅਮ ਦੀ ਤਕਨੀਕ ਬਹੁਤ ਹਮਲਾਵਰ ਆ।
ਜੀ ਜੀ ਜੀ। ਪਰਫਾਰਮੈਂਸ ਮੈਟਰ ਕਰਦੀ ਬਿਲਕੁਲ ਇਹਦੇ 'ਚ।
ਪਰਫਾਰਮੈਂਸ ਆਪਣੀ ਥਾਂ ਤੇ, ਪਰਫਾਰਮੈਂਸ ਤਦੇ ਹੋਏਗੀ ਨਾ ਜੇ ਤਕਨੀਕ ਤੁਹਾਡੀ ਆਲਾ ਹੋਏਗੀ, ਕਿਉਂਕਿ hockey ਦੇ ਵਿੱਚ ਹੁਣ ਤਕਨੀਕ ਭਿੜਦੀ ਆ, ਸਟੈਮਨਾ, ਉਹ ਸਾਰੀਆਂ ਚੀਜ਼ਾਂ ਮਾਇਨੇ ਰੱਖਦੀਆਂ ਨੇ।
ਜੀ। ਹੂੰ ਹੂੰ ਹੂੰ। ਜੀ।
ਤਾਂ ਗੱਲ ਇਹ ਆ ਕਿ ਸੁਖਜੀਤ ਨੇ ਜਿਸ ਤਰ੍ਹਾਂ ਅੱਜ ਪਰਫਾਰਮ ਕੀਤਾ, ਜਰਮਨਪ੍ਰੀਤ ਬਹੁਤ ਸਰਦਾਰ ਜੀ ਦੋ ਕੁਆਟਰ ਤੱਕ ਜ਼ਬਰਦਸਤ ਖੇਡੇ, ਪਰ ਉਦੋਂ ਸਾਥ ਨਹੀਂ ਬਣਿਆ। ਅਭਿਸ਼ੇਕ ਨੇ ਹਾਲਾਂਕਿ ਫੀਲਡ ਗੋਲ ਕਰ ਦਿੱਤਾ, ਪਰ ਜੋ ਮੇਨ ਸਮੱਸਿਆ ਰਹੀ ਕਿ ਪੈਨਲਟੀ ਕਾਰਨਰ ਜਿਹੜੇ ਆ ਨਾ, ਉਹਦੀ ਕਨਵਰਜ਼ਨ ਰੇਟ ਜਿਹੜੀ ਆ ਸਾਡੀ ਬਹੁਤ ਲੋ ਆ।
ਜੀ।
ਮੌਕੇ ਬਣਾਏ, ਇਨਫੈਕਟ ਕਿ ਆਖਰੀ ਪਲਾਂ ਦੇ ਵਿੱਚ ਹਰਮਨਪ੍ਰੀਤ ਨੂੰ ਮੌਕਾ ਮਿਲਿਆ, ਪਰ ਉਹਨੇ ਜਿਹੜਾ ਉਹਨਾਂ ਦਾ ਸੀਗਾ ਗੋਲ ਦੇ ਵਿੱਚ ਖਲੋਤਾ ਡਿਫੈਂਡਰ, ਉਹਨੇ ਬਹੁਤ ਸੋਹਣਾ ਸੇਵ ਕਰ ਲਿਆ, ਨਹੀਂ ਤਾਂ ਉਹ ਮੌਕਾ ਬੜਾ ਜ਼ਬਰਦਸਤ ਸੀਗਾ ਜੀ।
ਹੂੰ। ਜੀ।
ਚਲੋ ਕੋਈ ਗੱਲ ਨਹੀਂ ਹੈ, ਇਹ ਬਾਈ ਓਲੰਪਿਕ ਚੈਂਪੀਅਨ ਨੇ, ਇਹ ਮਤਲਬ ਕਿ ਐਸੇ ਹੈਗੇ ਆ, ਮਾੜੀ ਤਾੜੀ ਟੀਮ ਨੂੰ ਤੇ ਨਾ ਇਹ 15 ਕੁ ਮਿੰਟਾਂ 'ਚ ਚੋਪੜ ਕੇ ਰੱਖ ਦਿੰਦੇ ਆ ਬੈਲਜੀਅਮ ਵਾਲੇ।
ਜੀ ਜੀ ਜੀ।
ਇਹ ਤੇ ਚਲੋ ਇੰਡੀਆ ਫਿਰ ਵੀ ਮਾੜੀ ਮੋਟੀ ਟੱਕਰ ਦੇ ਗਿਆ, ਮਾੜੀ ਮੋਟੀ ਨਹੀਂ ਜ਼ਬਰਦਸਤੀ ਦੇ ਗਿਆ।
ਜੀ ਜੀ। ਬਿਲਕੁਲ। FCG cycling lover ਬਾਈ ਉਹ ਵੀ ਕਹਿ ਰਹੇ ਨੇ ਕਿ ਪਿਛਲੇ ਮੈਚ ਨਾਲੋਂ ਐਤਕੀ ਪਰਫਾਰਮੈਂਸ ਜਿਹੜੀ ਆ ਬਹੁਤ ਵਧੀਆ ਦਿਖਾਈ, ਖੇਡ ਵਧੀਆ ਦਿਖਾਈ ਦੋਸਤਾਂ ਨੇ।
ਜੀ ਜੀ, ਨਹੀਂ ਨਹੀਂ ਜੀ, ਤਗੜੀ ਟੀਮ ਦੇ ਖਿਲਾਫ ਤੁਹਾਨੂੰ ਵਧੀਆ ਖੇਡਣਾ ਹੀ ਪਏਗਾ, ਅਦਰਵਾਈਜ਼ ਉਹ ਤੁਹਾਨੂੰ ਬਿਲਕੁਲ ਜਿੱਦਾਂ ਕਹਿ ਲਓ ਨਾ ਕਿ ਐ ਮੰਜੀ ਠੋਕ ਦੇਣਗੇ ਤੁਹਾਡੀ।
ਇੱਕ ਮਿੱਤਰ। ਜੀ। ਹੂੰ।
ਤਗੜੀ ਟੀਮ ਦੇ ਖਿਲਾਫ ਤਗੜਾ ਖੇਡਣਾ ਹੀ ਪਊਗਾ।
ਜੀ, ਬਲਵੀਰ ਖਿੱਚਰ ਜੀ ਪੁੱਛ ਰਹੇ ਨੇ ਕਿ ਇੰਡੀਆ ਟੀਮ ਬਾਹਰ ਹੋ ਗਈ ਹੈ ਕੀ?
ਨਹੀਂ ਜੀ, ਉਹ ਤਾਂ ਕੁਆਲੀਫਾਇਰ ਹੈ ਸਗੋਂ।
ਜੀ। ਓਕੇ।
ਉਹਨੇ ਤਾਂ ਕੁਆਲੀਫਾਈਂਗ ਕਰ ਲਿਆ ਨਾ, ਉਹ ਤਾਂ ਕੁਆਲੀਫਾਇਰ ਨੇ, ਕਿਉਂਕਿ ਪੂਲ ਦੇ ਵਿੱਚੋਂ ਚਾਰ ਟੀਮਾਂ ਜਾਣੀਆਂ ਨੇ।
ਜੀ।
ਆਸਟ੍ਰੇਲੀਆ ਹੈਗਾ, ਬੈਲਜੀਅਮ ਹੈਗਾ, ਉਸ ਤੋਂ ਬਾਅਦ ਇਹ ਹੈਗੇ ਅਤੇ ਚੌਥੇ ਲਈ ਸ਼ਾਇਦ ਕੋਈ ਭਿੜੇਗਾ। ਚਾਰ ਉਧਰੋਂ ਆਉਣਗੀਆਂ, ਚਾਰ ਉਧਰੋਂ ਆਉਣਗੀਆਂ। ਇੰਡੀਆ ਬਹੁਤ ਸ਼ਾਨਦਾਰ ਢੰਗ ਨਾਲ ਕੁਆਲੀਫਾਈ ਕਰ ਚੁੱਕਾ ਹੈ।
ਜੀ, ਜੱਟ ਔਨ ਫਾਇਰ ਜੀ ਪੁੱਛ ਰਹੇ ਨੇ ਕਿ ਆਖਰੀ ਮੈਚ ਇਹਨਾਂ ਨੇ ਕਿੰਨੇ ਪੈਨਲਟੀ ਕਾਰਨਰ ਮਿਸ ਕੀਤੇ ਆ?
ਨਹੀਂ, ਪਤਾ ਨਹੀਂ ਜੀ ਹੁਣ ਕਿੰਨੇ ਕੀਤੇ ਆ, ਪਰ ਮੈਨੂੰ ਲੱਗਦਾ ਕਿ ਪੈਨਲਟੀ ਕਾਰਨਰ ਜਿਹੜੇ ਮਿਲੇ ਆ, ਇੱਕ ਤਾਂ ਐਂਡ ਤੇ ਮਿਲਿਆ, ਦੋ ਉਦੋਂ ਮਿਲੇ ਜਦੋਂ ਹਰਮਨਪ੍ਰੀਤ ਹੈ ਹੀ ਨਹੀਂ ਸੀ, ਤਿੰਨ ਤੇ ਇਹ ਹੀ ਹੋ ਗਏ, ਤਿੰਨ ਇਹ ਹੋ ਗਏ, ਤੇ ਜੇ ਕੋਈ ਇੱਕ ਅੱਧ ਹੋਰ ਹੋਇਆ, ਯਾਨੀ ਚਾਰ ਪੰਜ ਮਿਸ ਹੋ ਗਏ, ਤਾਂ ਕਨਵਰਜ਼ਨ ਰੇਟ ਸਾਡੀ ਬਹੁਤ ਲੋ ਆ।
ਜੀ। ਜੀ ਜੀ। ਹੂੰ।
ਮੇਰੇ ਖਿਆਲ ਦੇ ਨਾਲ 16 17 ਚੋਂ ਤਿੰਨ ਕੀ ਹੋਏ ਆ, ਉਹ ਵੀ ਹਰਮਨਪ੍ਰੀਤ ਨੇ ਕੀਤੇ ਆ।
ਜੀ।
ਫਸਟ ਬੈਟਰੀ ਠੀਕ ਆ, ਪਰ ਸੈਕੰਡ ਬੈਟਰੀ ਹੈ ਨਹੀਂ ਸਾਡੇ ਕੋਲ ਏਡੀ ਜ਼ਬਰਦਸਤ।
ਹੂੰ ਹੂੰ ਜੀ, ਮੈਂ ਇੱਕ ਦੋ ਕਮੈਂਟ ਪੜ੍ਹ ਲਾਂ, ਫਿਰ ਆਪਾਂ ਅੱਗੇ ਨੂੰ ਚੱਲਦੇ ਹਾਂ। ਸਾਹਿਬ ਕਾਲੋਂ ਜੀ ਕਹਿ ਰਹੇ ਨੇ ਕਿ ਹਰਮਨ ਕ੍ਰਿਕਟ ਵੀ ਬਹੁਤ ਵਧੀਆ ਖੇਡਦਾ ਸਾਡੇ ਨਾਲ ਬੁਰਲਟਨ ਪਾਰਕ ਦੇ ਵਿੱਚ ਖੇਡਦੇ ਹੁੰਦੇ ਸੀ।
ਟਿੰਮੋ ਵਾਲੀਆ, ਟਿੰਮੋ ਵਾਲੀਆ, ਅੱਛਾ ਜੀ, ਕੋਈ ਗੱਲ ਨਹੀਂ, ਸਾਡੇ ਨਾਲ ਆਓ ਕਿਸੇ ਦਿਨ ਖੇਡੀਏ ਆਪਾਂ ਸਾਰੇ ਰਲ ਕੇ, ਲੈ ਆਓ।
ਜੀ ਜੀ ਜੀ। ਖੁਸ਼ ਢਿੱਲੋਂ ਜੀ ਕਹਿ ਰਹੇ ਨੇ ਕਿ ਬੈਲਜੀਅਮ ਦੀ ਟੀਮ ਆਸਟ੍ਰੇਲੀਆ ਦੇ ਸਟੀਵ ਵੌਗ ਵਰਗੀ ਟੀਮ ਹੈ। ਜੀ।
ਨਹੀਂ, ਬੈਲਜੀਅਮ ਦੇਖੋ, ਇਹ ਚੀਜ਼ ਮੈਂ ਚਲੋ ਹੁਣ ਇੱਧਰ ਜ਼ਿਆਦਾ ਆਪਾਂ ਨਹੀਂ ਜਾਂਦੇ। ਬੈਲਜੀਅਮ ਟੀਮ ਜਿਹੜੀ ਸੀਗੀ ਨਾ, ਅੱਜ ਤੋਂ 10 ਸਾਲ ਪਹਿਲਾਂ ਕੱਖ ਵੀ ਨਹੀਂ ਸੀ।
ਜੀ।
ਠੀਕ ਹੈ ਨਾ ਸਰ? ਜਿਵੇਂ ਅੱਜ ਦੀ ਕ੍ਰਿਕਟ ਚ ਲਾ ਲਓ, ਸ੍ਰੀਲੰਕਾ ਕਿਤੇ ਹਾਰ ਗਏ ਤੇ ਕਿਤੇ ਵਿਰਲੇ ਮੌਕੇ ਤੇ ਜਿੱਤ ਗਏ। ਤੇ ਉਹਨਾਂ ਨੇ ਇੱਕ 10 ਸਾਲਾਂ ਦਾ ਰੋਡ ਮੈਪ, 15 ਸਾਲਾਂ ਦਾ ਰੋਡ ਮੈਪ ਬਣਾਇਆ ਸੀਗਾ।
ਜੀ।
ਇਹਦੇ ਤੇ ਮੈਂ ਇੱਕ ਬਹੁਤ ਤਫਸੀਲ ਨਾਲ ਸ਼ਾਇਦ ਆਰਟੀਕਲ ਵੀ ਲਿਖਿਆ ਹੋਇਆ ਹੈ।
ਹੂੰ ਹੂੰ।
ਤਾਂ ਉਹਨਾਂ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਨੈਸ਼ਨਲ ਲੈਵਲ ਦੀ ਪਾਲਿਸੀ ਲਿਆਂਦੀ ਸੀ hockey ਵਾਸਤੇ। ਜਿਹੜੇ ਬੈਲਜੀਅਮ 'ਚ ਰਹਿੰਦੇ ਆ ਨਾ ਪੰਜਾਬੀ, ਉਹਨਾਂ ਨੂੰ ਪਤਾ ਹੋਏਗਾ।
ਜੀ।
ਉਹਨਾਂ ਨੇ ਕੰਮ ਕੀਤਾ, ਉਹਨਾਂ ਨੇ ਫਿਰ ਟਾਰਗੇਟ ਰੱਖੇ, ਪੂਲ ਬਣਾਏ, ਖਿਡਾਰੀਆਂ ਨੂੰ ਚੁਣ ਕੇ ਅੱਗੇ ਲਿਆਂਦਾ। ਤੇ ਅੱਜ ਜੇ ਤੁਸੀਂ ਦੇਖੋ ਕਿ ਇੱਕ ਖਿਡਾਰੀ ਉਹਨਾਂ ਦਾ, ਕਿਉਂਕਿ ਨਾਂ ਇਹਨਾਂ ਦੇ ਵੱਲੇ ਜਿਹੇ ਹੁੰਦੇ ਆ ਗੋਰਿਆਂ ਦੇ, ਖਾਸ ਤੌਰ ਤੇ ਬੈਲਜੀਅਮ ਵਾਲਿਆਂ ਦੇ, ਇੱਕ ਉਹਨਾਂ ਦਾ ਪੰਜਵੀਂ ਵਾਰ ਓਲੰਪਿਕ ਖੇਡ ਰਿਹਾ, ਤਾਂ ਹਿਸਾਬ ਲਾ ਲਓ ਕਿੱਥੋਂ ਤੁਰਿਆ ਹੋਏਗਾ ਉਹ।
ਜੀ। ਹੂੰ। ਜੀ ਜੀ ਜੀ।
ਤਾਂ ਜਿਸ ਦੌਰ ਤੋਂ ਪੁਨਰਗਠਨ ਸ਼ੁਰੂ ਹੋਇਆ ਹੈ, ਉਹਨੇ ਉਸ ਪੁਨਰਗਠਨ ਦੇ ਵਿੱਚ ਭੂਮਿਕਾ ਨਿਭਾਈ ਹੋਏਗੀ, ਜ਼ਾਹਰਾ ਜੀ ਗੱਲ ਹੈ।
ਜੀ ਜੀ ਜੀ।
ਸੋ ਇਸ ਤਰ੍ਹਾਂ ਟੀਮਾਂ ਬਣਦੀਆਂ ਹੁੰਦੀਆਂ ਨੇ। ਸੋ
ਜੀ, ਮਿੰਟੂ ਜੀ, ਇੱਕ ਕਮੈਂਟ ਹੋਰ ਹੈ, ਇਹ ਪਿਛਲੇ ਦਿਨੀ ਵੀ ਬਾਈ ਦਾ ਕਮੈਂਟ ਆਇਆ ਸੀ, ਫਲੌਪ ਬਾਈ ਯੂਟਿਊਬਰ ਇਹਨਾਂ ਨੇ ਲਿਖਿਆ ਹੋਇਆ।
ਜੀ,
ਇਹ ਕਹਿੰਦੇ ਨੇ ਕਿ ਮੈਂ ਬਲੂ ਸਟਾਰ ਬਾਰੇ ਕੋਈ ਕੁਐਸਚਨ ਕੀਤਾ ਸੀ ਤੁਹਾਨੂੰ ਪਹਿਲਾਂ ਵੀ, ਤੇ ਇਹ ਕਹਿ ਰਹੇ ਨੇ ਕਿ ਤੁਹਾਨੂੰ ਸਿੱਖਾਂ ਨਾਲ ਕੋਈ ਦਰਦ ਨਹੀਂ ਲੱਗ ਰਿਹਾ, ਪਰ ਭਾਜੀ ਇਦਾਂ ਦੀ ਗੱਲ ਨਹੀਂ, ਅਸੀਂ ਵੀ ਤਾਂ ਸਿੱਖਾਂ ਦੇ ਬੱਚੇ ਆ।
ਅੱਛਾ ਜੀ। ਨਹੀਂ, ਅਸੀਂ ਉਦੋਂ ਇਹਨਾਂ ਦਾ ਇਹ ਦੇਖੋ, ਇਹ ਇਹਨਾਂ ਦਾ ਜਿਹੜਾ ਹੁੰਦਾ ਨਾ ਰਵੱਈਆ, ਉਹ ਇਸੇ ਤਰ੍ਹਾਂ ਦਾ ਹੀ ਹੁੰਦਾ ਕੁਝ ਲੋਕਾਂ ਦਾ।
ਜੀ
ਇਹਨਾਂ ਨੂੰ ਇੱਕ ਸਾਈਡ ਹੀ ਦੀਂਹਦੀ ਆ। ਅੱਛਾ, ਉਦੋਂ ਇਹਨਾਂ ਨੇ ਫੇਕ ਐਨਕਾਊਂਟਰ ਦੀ ਗੱਲ ਕੀਤੀ ਤੇ ਆਪਾਂ ਕਿਹਾ ਨਹੀਂ, ਸਾਰਾ ਕੁਝ ਮੈਂ ਦੱਸ ਦਿੱਤਾ।
ਜੀ।
ਇਹਨਾਂ ਨੇ ਆ ਕੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਗੱਲ ਕਰਨੀ। ਹੁਣ ਕਰੋ ਸਵਾਲ, ਕੀ ਕਰਨਾ?
ਹੂੰ।
ਪਹਿਲੀ ਗੱਲ ਕੀ ਫਲॉप ਯੂਟਿਊਬਰ ਕੀ ਕੀ ਇਦਾਂ ਦਾ ਤੁਸੀਂ ਨਾਂ ਰੱਖ ਕੇ ਕੀ ਆਉਨੇ?
ਉਹ ਮੈਂ ਉਹਨਾਂ ਦਾ ਕਮੈਂਟ ਵੀ ਇਸੇ ਕਰਕੇ ਹੀ ਬਾਈ ਜੀ ਪੜ੍ਹ ਲਿਆ।
ਜੇ ਤੁਸੀਂ ਅਸਲੀ ਸਿੱਖ ਹੋ ਤੇ ਆਪਦੀ ਸਿੱਖ ਦੀ ਆਈਡੀ ਤੋਂ ਆਓ ਯਾਰ।
ਜੀ।
ਸਿੱਖੋ ਸਿੱਖ ਕੋਈ ਚਿਹਰੇ ਲਗਾਉਂਦੇ ਫਿਰਦੇ ਨੇ?
ਬਿਲਕੁਲ।
ਆਪਦੇ ਜੋ ਹੈਗੇ ਉਹ ਫਲਾਣਾ ਸਿੰਘ, ਉਹਦੇ ਨਾਮ ਤੇ ਆਓ ਤੇ ਦੱਸੋ ਕੀ ਪੁੱਛਣਾ ਆਪਰੇਸ਼ਨ ਬਲੂ ਸਟਾਰ ਬਾਰੇ ਕੀ।
ਹੂੰ। ਜੀ।
ਮੇਰੇ ਸਟੈਂਡ ਸਪਸ਼ਟ ਨੇ ਅਸੂਲ, ਨਾ ਮੈਂ ਕਿਸੇ ਦੇ ਪੱਖ 'ਚ ਖਲੋਵਾਂ, ਨਾ ਮੈਂ ਕਿਸੇ ਦੇ ਵਿਰੋਧ 'ਚ ਖਲੋਵਾਂ।
ਬਿਲਕੁਲ। ਹੂੰ।
ਜਿੱਥੇ ਧੱਕਾ ਉੱਥੇ ਧੱਕੇ ਨਾਲ ਧੱਕਾ ਹੀ ਕਵਾਂਗੇ।
ਜੀ।
ਠੀਕ ਹੈ ਨਾ ਸਰ? ਜੇ ਤੁਹਾਨੂੰ ਇਹ ਆ ਕਿ ਮੈਂ ਕਿਤੇ ਅੱਜ ਭਲਕ ਇਹ ਕੀਤਾ ਸ਼ੁਰੂ ਕੰਮ ਤੇ ਤੁਹਾਡਾ ਭੁਲੇਖਾ, ਮੈਂ 10-12 ਸਾਲ ਤੋਂ ਆਪਣੀ ਲਾਈਨ ਦੇ ਉੱਤੇ ਹੀ ਚੱਲ ਰਿਹਾ।
ਬਿਲਕੁਲ ਜਾਇਜ਼ ਗੱਲ। ਜੀ ਜੀ।
ਠੀਕ ਹੈ ਨਾ ਸਰ?
ਮੈਂ ਕਮੈਂਟ ਇਹਨਾਂ ਦਾ ਪੜ੍ਹ ਵੀ ਤਾਂ ਹੀ ਲਿਆ ਵੀ ਫਿਰ ਵਾਰੀ-ਵਾਰੀ ਕਮੈਂਟ ਆਉਂਦਾ ਰਹਿੰਦਾ ਤੇ ਆਪਾਂ ਡਿਸਟਰਬ ਹੁੰਦੇ ਰਹਿੰਦੇ ਆ।
ਜੀ ਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਹੈ ਜੀ, ਇਹ ਇਹਨਾਂ ਦਾ ਠੀਕ ਆ।
ਜੀ।
ਉਧਰ ਕੱਲ ਤਾਂ ਹਾਲੇ ਮੈਂ ਜਵਾਬ ਦੇ ਕੇ ਹਟਿਆ ਫੇਕ ਐਨਕਾਊਂਟਰ ਦਾ।
ਹੂੰ ਹੂੰ। ਜੀ।
ਜੇ ਮੈਂ ਸਿੱਖ ਵਿਰੋਧੀ ਹਾਂ ਤੇ ਤੁਹਾਡੇ ਫੇਕ ਐਨਕਾਊਂਟਰ ਤੇ ਮੈਂ ਸਾਰਾ ਚਿੱਠਾ ਕਿਵੇਂ ਖੋਲਿਆ?
ਇਹ ਨਾ ਜੀ ਇੱਕ ਦੋ ਸ਼ਬਦ ਇਦਾਂ ਹੀ ਬਣੇ ਹੋਏ ਨੇ ਵਿਰੋਧੀ ਤੇ ਸੰਗੀ, ਉਹ ਬਸ ਬਣਾਏ ਹੋਏ।
ਇਹਨਾਂ ਨੇ ਇਹੀ ਕਹਿਣਾ ਜੀ, ਫਲਾਣਾ ਵਿਰੋਧੀ, ਫਲਾਣੇ ਦਾ ਪੱਖ 'ਚ, ਫਲਾਣਾ ਕਾਮਰੇਡ, ਢਮਕਾਣਾ, ਇਦਾਂ ਉਦਾਂ, ਬਸ ਆਹੀ ਕੁਛ ਹੈ ਇਹਨਾਂ ਦੇ ਕੋਲ। ਇੱਥੋਂ ਇਹ ਜਾਣਗੇ, ਛੁੱਟੀ ਕਰਨਗੇ, ਉਧਰ ਜੇ ਕਿਤੇ ਹੋਰ ਚੱਲਦਾ ਹੋਇਆ ਉੱਥੇ ਜਾ ਕੇ ਜੈ ਜੈਕਾਰ ਕਰ ਦੇਣਗੇ, ਕਿਸੇ ਹੋਰ ਤੀਜੇ ਥਾਂ ਤੇ ਚੱਲ ਵੜਨਗੇ।
ਹੂੰ।
ਇਹ ਚੱਲ ਸੋ ਚੱਲ ਹੀ ਆ, ਚਲੋ ਚਲੀ ਦਾ ਮੇਲਾ ਹੀ ਆ।
ਚਲੋ ਜੀ, ਆਪਾਂ ਨੂੰ ਸਾਰੇ ਚੰਗੇ ਨੇ ਤੇ ਆਪਾਂ ਅਗਲੀ ਖਬਰ ਵੱਲ ਨੂੰ ਚੱਲੀਏ।
ਹਾਂਜੀ ਹਾਂਜੀ,
ਮਿੰਟੂ ਜੀ, ਸਮਾਜ ਅਚਾਨਕ ਅਜੀਬ ਅਜੀਬ ਮੋੜ ਕੱਢਦਾ ਜਾ ਰਿਹਾ, ਨਵੀਆਂ ਨਵੀਆਂ ਘਟਨਾਵਾਂ ਰੋਜ਼ ਹੁੰਦੀਆਂ ਨੇ।
ਜੀ ਜੀ
ਲੋਕ ਅੱਜ ਕੱਲ੍ਹ ਐਡੇ ਨਿਰਦਈ ਹੋ ਗਏ ਆ ਵੀ ਬੰਦਾ ਮਾਰਨ ਲੱਗੇ ਜਮਾਂ ਸੀ ਨਹੀਂ ਕਰਦੇ। ਆ ਦਿੱਲੀ ਦੇ ਵਿੱਚ ਵੀ ਦੇਖੋ ਸਿੱਖ ਬੀਬੀ ਦੇ ਨਾਲ ਕੀ ਘਟਨਾ ਵਾਪਰੀ ਹੈ ਹਨਾ, ਇਹ ਵੀ ਇਹ ਦੁਰਘਟਨਾ ਕਿਵੇਂ ਪੂਰੀ ਵਾਪਰੀ, ਇਹਦਾ ਸਾਨੂੰ ਦੱਸਿਓ ਥੋੜ੍ਹਾ ਜਿਹਾ।
ਜੀ ਜੀ ਜੀ, ਹਾਂਜੀ ਹਾਂਜੀ। ਦੇਖੋ, ਇਹ ਖਬਰ ਜਿਹੜੀ ਆ ਬੜੀ ਮੰਦਭਾਗੀ ਆ।
ਹੂੰ।
ਇਸ ਸਿੱਖ ਬੀਬੀ ਦਾ ਨਾਮ ਜਿਹੜਾ ਸੀਗਾ ਉਹ ਪਰਮਜੀਤ ਕੌਰ ਸੀ।
ਜੀ।
ਵੈਸੇ ਤਾਂ ਦੇਖੋ ਗੱਲ ਫੇਰ ਆ ਜਾਂਦੀ ਆ ਕਿ ਜੋ ਜੁਰਮ ਹੈ ਜਾਂ ਜਿਹੜਾ ਪੀੜਤ ਹੈ, ਮਜ਼ਲੂਮ ਹੈ, ਅਸੀਂ ਇਹਨਾਂ ਨੂੰ ਧਰਮ ਤੋਂ ਉੱਤੇ ਉੱਠ ਕੇ ਦੇਖੀਏ, ਪਰ ਕਿਉਂਕਿ ਦਿੱਲੀ ਦੇ ਵਿੱਚ ਵੀ ਸਿੱਖ ਘੱਟ ਗਿਣਤੀ 'ਚ ਹੈ, ਠੀਕ ਹੈ ਜੀ, ਮੁਸਲਮਾਨ ਕਿਸੇ ਦੇ ਨਾਲ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਤਾਂ ਕਿਹਾ ਜਾਂਦਾ ਹੈ ਕਿ ਘੱਟ ਗਿਣਤੀ ਨਾਲ ਸੰਬੰਧਿਤ ਜੀ।
ਜੀ। ਬਿਲਕੁਲ। ਜੀ ਜੀ। ਜੀ ਜੀ।
ਤਾਂ ਗੱਲ ਇਹ ਆ ਕਿ ਇਹ ਜੋ ਵਾਪਰਿਆ ਇਹ ਬਹੁਤ ਮਤਲਬ ਕਿ ਸਾਡੇ ਸਮਾਜ ਵਾਸਤੇ, ਇਕੱਲਾ ਚਲੋ ਇਸ ਪਰਿਵਾਰ ਦੇ ਨਾਲ ਨਹੀਂ ਹੈ, ਸਾਡੇ ਸਮਾਜ ਦੇ ਲਿਹਾਜ਼ ਨਾਲ ਜੇ ਜੋੜ ਕੇ ਦੇਖੀਏ ਨਾ ਤੇ ਬਹੁਤ ਖਤਰਨਾਕ ਹੈ ਸੁਖਮ ਸਾਹਿਬ।
ਹੂੰ। ਜੀ। ਹੂੰ। ਜੀ।